ਉਮਨੀ ਕਾਲੀ ਦਲ ਦੇ ਪ੍ਰਧਾਨ ਹੋਣ ਦੇ ਨਾਤੇ ਮੁਖ ਸੇਵਾਦਾਰ ਹੋਣ ਦੇ ਨਾਤੇ ਆਪਾਂ ਸਾਰੇ ਗੁਰੂ ਮਹਾਰਾਜ ਦੇ ਹਜ਼ੂਰੀ ਚ ਆਪਾਂ ਮੌਜੂਦ ਹੈ। ਸ੍ਰੀ ਕਾਲ ਤਖਤ ਸਾਹਿਬ ਦੇ ਸਨਮੁਖ ਹੋ ਕੇ ਸਿਰ ਝੁਕਾ ਕੇ ਮੈਂ ਗੁਰੂ ਮਹਾਰਾਜ ਤੋਂ ਮਾਫੀ ਮੰਗਣਾ ਚਾਹੁੰਦਾ ਹਾਂ। ਜੀ ਸਰ ਜਿਵੇਂ ਦੇਖਦੇ ਹੋ ਅੱਜ ਦੀ ਸੁਖਬੀਰ ਸਿੰਘ ਬਾਦਲ ਦੀ ਜਿਹੜੀ ਮਾਫੀ ਮੰਗੀ ਗਈ ਆ ਕੱਲ ਜਿਹੜਾ ਸਤਿਪਣਾ ਦਿਵਸ ਮਨਾਇਆ ਜਾ ਰਿਹਾ ਸੀ ਦੇਖੋ ਦੇਰ ਹੈ ਦਰਸਤਾ ਇਹ ਮਜ ਵਿੱਚ ਗੱਲ ਗਈ ਹੈ ਨਾ ਕਿ ਉਹਨੇ ਕਿ ਆ ਕੇ ਮਾਫੀ ਤਾਂ ਮੰਗੀ ਹੁਣ ਇਹਦੇ ਬਾਅਦ ਸੋਚਾਂਗੇ ਵੀ ਮੰਤਨ ਕਰਾਂਗੇ ਬੈਠਾਂਗੇ ਇਸ ਪਾਰਟੀ 'ਚ ਸੋਚਾਂਗੇ ਕੀ ਕਰਨਾ ਅੱਗੇ ਕੀ ਸੋਚਾਂ ਉਹ ਤੋਂ ਬਾਅਦ ਹੀ ਫੈਸਲਾ ਕੋਈ ਕਰਾਂਗੇ ਜੀ ਸਰ ਤੁਸੀਂ ਬਿਆਨ ਸੁਣਿਆ ਉਹਨਾਂ ਦਾ ਪੂਰਾ ਨਹੀਂ ਅਜੇ ਬਿਆਨ ਮੈਂ ਮੰਗਾਇਆ ਹੁਣ ਕਿਸੇ ਤੋਂ ਮੰਗਾਇਆ ਫੇਰ ਪੜਾਂਗੇ ਉਹਨਾਂ ਨੇ ਕਿਹਾ ਕਿ ਸਾਡੀ ਸਰਕਾਰ ਸਮੇਂ ਜਦੋਂ ਇਹ ਬੇਅਦਬੀਆਂ ਹੋਈਆਂ ਸੀ ਤਾਂ ਅਸੀਂ ਜਿਹੜੀ ਜਾਂਚ ਉਹ ਸੀਬੀਆਈ ਨੂੰ ਦਿੱਤੀ ਗਈ ਕਿਉਂਕਿ ਸਾਡੇ ਤੇ ਪ੍ਰੈਸ਼ਰ ਇੰਨਾ ਬਣ ਚੁੱਕਿਆ ਸੀ ਪਰ ਅਸੀਂ ਸਾਡੇ ਅਸੀਂ ਚਾਹੁੰਦੇ ਹਾਂ ਕਿ ਦੂਸੀਆਂ ਨੂੰ ਫੜਿਆ ਜਾਵੇ ਸਾਰੇ ਇੱਕ ਮੰਚ ਤੇ ਇਕੱਠੇ ਹੋਪਾਂ ਜਿੰਨੇ ਵੀ ਧੜੇ ਨੇ ਜਿਹੜੇ ਗਾਲੀਦਾਲ ਤੋਂ ਲੱਗ ਹੋ ਕੇ ਬਣੇ ਨੇ ਉਹਨਾਂ ਨੂੰ ਸਵਾਗਤ ਉਹਨਾਂ ਨੂੰ ਕਿਹਾ ਜਾ ਸਕਦਾ ਤੁਹਾਨੂੰ ਸਦਾ ਵੀ ਹਾਂਗੇ ਉਹ ਤਾਂ ਨਹੀਂ ਮੈਂ ਤਾਂ ਹੁਣ ਪਤਾ ਲੱਗਿਆਗਾ ਨਾ ਹੁਣ ਤਾਂ ਕੌਣ ਕੌਣ ਕਿੰਦਰ ਨੂੰ ਕੀ ਕੀ ਰਿਐਕਸ਼ਨ ਹੁੰਦਾ ਅਜਿਹਾ ਅਜਿਹਾ ਨਾ ਕੁਝ ਕਿਹਾ ਦਾ ਸਰ। ਮੈਂ ਟਿੰਦਸਾ ਸਾਹਿਬ ਤੁਸੀਂ ਬਹੁਤ ਜਿਆਦਾ ਸੁਖਵੀਰ ਬਾਦਲ ਨਾਲ ਜਦੋਂ ਝੜ ਹੋਏ ਸੀ, ਪੱਖ ਹੋਏ ਸੀ ਉਦੋਂ ਬਹੁਤ ਗੱਲਾਂ ਕਹੀਆਂ ਗਈਆਂ ਸੀ ਕਿ ਉਹਦੀ ਮਾਫੀ ਮੰਗ ਲੈਂਦੇ ਤਾਂ ਸਭ ਇਕੱਠੇ ਹੋ ਜਾਂਦੇ। ਜੀ ਲੱਗਦਾ ਨਹੀਂ ਸੀ ਇਹ ਪਹਿਲਾਂ ਕਰਨਾ ਚਾਹੀਦਾ ਸੀਗਾ ਸੁਖਵੀਰ ਬਾਦਲ। ਉਹ ਪਹਿਲਾਂ ਕਰਨਾ ਚਾਹੀਦਾ ਸੀ। ਅਸੀਂ ਅਸੀਂ ਤਾਂ ਪਹਿਲਾਂ ਤੋਂ ਕਹੀ ਸੀ ਮੈਂ ਜਦੋਂ ਵੱਖਰੇ ਹੋਇਆ ਉਦੋਂ ਵੀ ਇਹੀ ਕਹਿਆ ਸੀ ਮਾਫੀ ਮੰਗ ਲੈ। ਹੂੰ ਹੂੰ। ਉਹਦੋਂ ਨਹੀਂ ਮੰਗੀ ਨਾ। ਉਸ ਟਾਈਮ ਵੀ ਗੱਲ ਹੋਈ ਨਹੀਂ ਸੀ। ਉਦੋਂ ਵੀ ਹੋਈ ਸੀ ਸਾਰੀ ਗੱਲ ਹੋਣੀ। ਨਹੀਂ ਟਿੰਦਸਾ ਉਦੋਂ ਬਾਦਲ ਸਾਹਿਬ ਮਾਫੀ ਮੰਗਣ ਨੂੰ ਤਿਆਰ ਨਹੀਂ ਸੀ ਉਸ ਟਾਈਮ। ਨਹੀਂ ਬਾਦਲ ਪਰ ਸੁਖਵੀਰ ਮਾਫੀ ਮੰਗਣ ਨੂੰ ਤਿਆਰ ਨਹੀਂ ਸੀ ਅੱਜ ਮੰਗਣੀ ਪਈ ਕਿਉਂਕਿ ਕਾਰਨ ਇਹ ਹੈ ਵੀ ਬੀਜੇਪੀ ਨਾਲ ਜਿਸ ਤਰ੍ਹਾਂ ਬਾਹਰਲੇ ਜੇ ਸਟੇਟਾਂ ਦੀ ਗੱਲ ਕਰੀਏ ਬੀਜੇਪੀ ਬਹੁਤ ਅੱਗੇ ਜਾ ਰਹੀ ਹੈ ਤਾਂ ਥੋੜਾ ਬੀਜੇਪੀ ਨਾਲ ਘਟ ਜੋੜ ਹੈਗਾ ਕਿ ਉਸ ਨੂੰ ਲੈ ਕੇ ਵੀ ਪੰਜਾਬ ਦੇ ਵਿੱਚ ਜਿਹੜੀਆਂ 2024 ਦੇ ਵਿੱਚ ਉਹਨਾਂ ਨੂੰ ਲੈ ਕੇ ਬਗ ਦੱਸੇਗਾ ਜੀ ਅਜੇ ਹੁਣ ਕੀ ਸੀ ਨਿਕਿਆ ਜਾ ਸਕਦਾ ਐਟ ਦਿਸ ਸਟੇਜ ਕਿਹੜਾ ਕੁਝ ਵੀ ਥੈਂਕ ਯੂ ਦੋ ਚਾਰ ਦਿਨ ਠਹਿਣ ਜੋ ਫਿਰ ਦੇਵਾਂਗੇ ਰੇਖ